ਤੁਮ ਕਿਰਪਾਲ ਨਿਜ ਬਿਰਦ ਸੰਭਾਰਾ, ਮੁਝੈ ਮੁਚਾਵਾ ਦੈਂਤ ਸੰਘਾਰਾ। ਪਰ ਮੈਂ ਤਾਂ ਆਪਦੀ ਮੱਤ ਵਰਤ ਗਿਆ, ਮੈਂ ਤਾਂ ਮਾੜੇ ਬਚਨ ਬੋਲ ਗਿਆ, ਤੁਸੀਂ ਤਾਂ ਫੇਰ ਵੀ ਬਿਰਦ ਦੀ ਲਾਜ ਰੱਖ ਲਈ, ਤੂੰ ਤਾਂ ਫੇਰ ਵੀ ਜਾਨ ਬਚਾ ਲਈ ਮੇਰੀ, ਤੁਸੀਂ ਤਾਂ ਆਪਣਾ ਸੁਭਾਅ ਵਰਤਿਆ, ਫੇਰ ਬਿਰਦ ਦੀ ਪਾਲਣਾ ਕੀਤੀ ਤੇ ਮੈਨੂੰ ਬਚਾਇਆ ਤੇ ਦੈਂਤ ਨੂੰ ਮਾਰਿਆ। ਹੁਣ ਮਰਦਾਨਾ ਜੀ ਮਹਾਰਾਜ ਨੂੰ ਬੇਨਤੀ ਕਰਦੇ ਨੇ, ਛੁਦਾ ਸੰਗ ਵਿਆਕੁਲ ਹੋਇ ਜਾਵੋ। ਕਹਿੰਦਾ ਪਰ ਮਹਾਰਾਜ ਮੈਂ ਕੀ ਕਰਾਂ, ਮੇਰੇ ਵੱਸ ਦੀ ਗੱਲ ਨਹੀਂ, ਜਦ ਮੈਨੂੰ ਭੁੱਖ ਲੱਗਦੀ ਹੈ ਮੈਂ ਫਿਰ ਵਿਆਕੁਲ ਹੋ ਜਾਂਦਾ, ਮੈਂ ਪਾਗਲੇ ਹੋ ਜਾਂਦਾ, ਅੱਜ ਖੇ ਆਖੋ ਸਤ, ਫਿਰ ਮੈਨੂੰ ਆਪਣੇ ਆਪ ਦਾ ਪਤਾ ਹੀ ਨਹੀਂ ਇਹਦਾ, ਮੈਨੂੰ ਭੁੱਖ ਨਹੀਂ, ਮੇਰੇ ਤੋਂ ਸਹਿ ਨਹੀਂ ਹੁੰਦੀ, ਜਦ ਭੁੱਖ ਲੱਗਦੀ ਆ ਬਸ ਫੇਰ ਮੈਂ ਪਾਗਲੇ ਹੋ ਜਾਂਦਾ, ਫੇਰ ਨਹੀਂ ਪਤਾ ਰਹਿੰਦਾ ਮੈਨੂੰ ਵੀ ਮੈਂ ਹੁਣ ਕੀ ਬੋਲਦਾ। ਖਿਜ ਕਰਨੀ ਕੀ ਮਤ ਵਿਸਰਾਵੋ, ਮੈਂ ਖਿਜ ਜਾਂਦਾ ਆਪਣੀ ਮੱਤ ਗਵਾ ਬਹਿਣਾ, ਮੈਂ ਆਪਣੀ ਮੱਤ ਖੋ ਬਹਿਣਾ। ਬੰਦਾ ਉਦੋਂ ਹੀ ਗੁਰਮੁਖੋ ਗਲਤੀਆਂ ਕਰਦੇ, ਆਪਣੀ ਮੱਤ ਨੂੰ ਗਵਾ ਲੈਂਦਾ, ਜਦ ਆਪਣੀ ਬੁੱਧੀ ਨੂੰ ਗਵਾ ਲੈਂਦਾ ਉਦੋਂ ਹੀ ਮਾੜੇ ਕੰਮ ਕਰਦਾ। ਤਬੈ ਅਨੁਚਿਤੈ ਬਚਨ ਅਲਾਉ, ਉਦੋਂ ਹੀ ਮਰਦ ਫੇਰ ਮੈਂ ਭੁੱਖ ਦਾ ਮਾਰਿਆ ਵਿਆਕੁਲ ਕੀਤਾ ਹੋਇਆ, ਤਾਂ ਹੀ ਮੇਰੇ ਮੂੰਹ ਤੋਂ ਮਾੜੇ ਬਚਨ ਨਿਕਲਦੇ ਨੇ, ਤਾਂ ਮੰਦਾ ਬੋਲਦਾ ਫਿਰ ਮੈਂ। ਤੇਹ ਕੋ ਫਲ ਮੈਂ ਸੰਕਟ ਪਾਉ, ਪਰ ਫਿਰ ਮੈਂ ਉਹਦਾ ਫਲ ਭੋਗਦਾ, ਮੈਨੂੰ ਫਿਰ ਦੁੱਖ ਵੀ ਮਿਲਦੇ ਨੇ। ਜਦ ਮੈਂ ਤੁਹਾਨੂੰ ਮਾੜਾ ਬੋਲਦਾ, ਤੁਹਾਡੇ ਬਚਨ ਦੀ ਉਲੰਘਣਾ ਕਰਦਾ ਮਹਾਰਾਜ, ਫਿਰ ਮੈਨੂੰ ਦੁੱਖ ਵੀ ਝੱਲਣੇ ਪੈਂਦੇ ਨੇ, ਫਿਰ ਵਿਪਤਾ ਵੀ ਆਉਂਦੀ ਹੈ। ਇਹ ਵੀ ਮੰਨ ਰਿਹਾ ਗੁਰਮੁਖੋ, ਬਚਨ ਮੰਨਣ ਵਿੱਚ ਇਹ ਸੁੱਖ ਹੈ, ਜਿਹੜੇ ਬਚਨਾਂ ਨੂੰ ਉਲਟਾ ਦੇਣੇ ਨਾ ਉਹ ਦੁੱਖ ਰੂਪ ਹੀ ਹੁੰਦੇ ਨੇ, ਭਾਵੇਂ ਉਹ ਗੁਰੂ ਦੇ ਨੇ, ਮਹਾਂਪੁਰਸ਼ਾਂ ਦੇ ਨੇ, ਭਾਵੇਂ ਸਾਡੇ ਮਾਂ-ਬਾਪ ਦੇ ਹੀ ਬਚਨ ਨੇ, ਜੇ ਬਚਨ ਉਲਟਾ ਦਈਏ ਉਹ ਦੁੱਖ ਰੂਪ ਹੀ ਹੁੰਦੇ ਨੇ, ਬਚਨ ਮੰਨ ਲਈਏ ਸੁੱਖ ਰੂਪ ਹੁੰਦੇ ਨੇ। ਨਾਮ ਤੁਮਾਰ ਪਤਿਤ ਕੋ ਪਾਵਨ, ਮਹਾਰਾਜ ਤੁਹਾਡਾ ਜਿਹੜਾ ਨਾਮ ਹੈ ਉਹ ਪਾਪੀਆਂ ਨੂੰ ਪਾਵਨ ਕਰਨ ਵਾਲਾ, ਤਾਰਨ ਵਾਲਾ ਹੈ। ਉਹ ਮਹਾਰਾਜ ਮੰਦਿਆਂ ਲੋਕਾਂ ਨੂੰ ਚੰਗੇ ਕਰ ਦੇਣ ਵਾਲਾ ਹੈ। ਬਖਸ਼ੋ ਖਤਾ ਸੰਤ ਮਨ ਭਾਵਨ, ਐ ਸੰਤਾਂ ਦੇ ਮਨ ਨੂੰ ਭਾਉਣ ਵਾਲੇ ਸਤਿਗੁਰ ਜੀ, ਕਿਰਪਾ ਕਰੋ ਕੋਈ ਮੈਨੂੰ ਬਖਸ਼ ਦੋ। ਅਜਖੇ ਆਖੋ ਸਤ। ਐ ਮੰਗਿਆ ਕਰੋ ਗਲਤੀ ਆ ਕੇ ਮਹਾਰਾਜ ਤੋਂ ਭੁੱਲ ਮਾਫੀ ਮੰਗਿਆ ਕਰੋ, ਮਹਾਰਾਜ ਬੜੀਆਂ ਗਲਤੀਆਂ ਹੋਈਆਂ, ਕਿਰਪਾ ਕਰੋ ਮਾਫ ਕਰ ਦਿਓ। ਮਾਫੀ ਮੰਗੀ ਜਾਵਾਂਗੇ ਨਾਲ ਦੀ ਨਾਲ ਤਾਂ ਸਾਡੀ ਜਿਹੜੀ ਪੰਡ ਭਾਰੀ ਨਹੀਂ ਹੋਊਗੀ ਪਾਪਾਂ ਵਾਲੀ, ਹੌਲੀ ਹੋਈ ਜਾਊ, ਨਹੀਂ ਤਾਂ ਜਮ੍ਹਾਂ ਹੋਈ ਜਾਣਾ, ਫਿਰ ਚੱਕਣੀ ਔਖੀ ਹੋ ਜੂ। ਜੇ ਨਾਲ ਦੀ ਨਾਲ ਮਾਫੀ ਮੰਗਾਂਗੇ ਉਹ ਫਿਰ ਸਾਫ਼ ਹੋਈ ਜਾਂਦਾ, ਵਜਨ ਲਹੀ ਜਾਂਦਾ। ਕਹਿੰਦਾ ਮਹਾਰਾਜ ਬਖਸ਼ੋ। ਕਮਲ ਬਦਨ ਤੇ ਬਿਗਸੇ ਸੁਨ ਕੈ, ਹੁਣ ਉਹ ਤੋਂ ਇਹ ਬੇਨਤੀ ਸੁਣ ਕੇ ਨਾ, ਉਹਦੀ ਨਿਮਰਤਾ ਦੇਖ ਕੇ ਫਿਰ ਸਤਿਗੁਰੂ ਖੁਸ਼ ਹੋ ਗਏ। ਆਪਣੇ ਕਮਲ ਰੂਪੀ ਮੁਖ ਤੋਂ ਸਤਿਗੁਰੂ ਜੀ ਬੋਲੇ ਨੇ, ਬੋਲੇ ਬਚਨ ਦਾਜ ਨਿਜ ਗੁਣ ਕੈ, ਆਪਣਾ ਸੇਵਕ ਸਮਝ ਕੇ ਵੀ ਕੋਈ ਨਹੀਂ ਸਾਡਾ ਸੇਵਕ ਹੈ, ਆਪਣਾ ਸੇਵਕ ਸਮਝ ਕੇ ਮਹਾਰਾਜ ਨੇ ਬਚਨ ਆਖੇ, ਤੁਝ ਪਰ ਖੁਸ਼ੀ ਸਦੀਵ ਹਮਾਰੀ। ਕਿਉਂਕਿ ਗੁਰੂ ਨਾਨਕ ਸੀ ਭਰੇ ਹੋਏ, ਉਹ ਮਾੜੀ ਮਾੜੀ ਗੱਲਾਂ ਤੇ ਗੁੱਸਾ ਨਹੀਂ ਸੀ ਕਰਦੇ। ਜੇ ਗੁੱਸਾ ਕਰਦੇ, ਜਿੰਨਾ ਮਹਾਰਾਜ ਨੂੰ ਦੁਨੀਆ ਨੇ ਤੰਗ ਕੀਤਾ ਸੀ ਨਾ, ਇੱਟਾਂ ਵੱਟੇ ਪੱਥਰ ਮਾਰੇ, ਕੁਰਾਹੀਆ ਆਖਿਆ, ਪਾਗਲ ਆਖਿਆ, ਕਹਿਤਾ ਤੁਹਾਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਚਲੋ ਜਾਓ ਬਾਹਰ। ਜੇ ਕਦੇ ਗੁੱਸਾ ਕਰ ਜਾਂਦੇ ਨਾ, ਇੱਕ ਵੀ ਬਚਨ ਮੂੰਹ ਤੋਂ ਕੱਢ ਦਿੰਦੇ, ਦੁਨੀਆ ਗਰਕ ਹੋ ਜਾਂਦੀ। ਗੱਜ ਕੇ ਆਖੋ ਸਤ। ਆਪਣੇ ਅੰਦਰੋਂ ਕਿਉਂ ਗੁੱਸਾ ਛੇਤੀ ਨਿਕਲਦਾ? ਆਪਾਂ ਭਾਈ ਅਜੇ ਭਰੇ ਨਹੀਂ ਹੋਏ, ਆਪਾਂ ਅਜੇ ਖਾਲੀ ਏ। ਜਿਵੇਂ ਖਾਲੀ ਘੜਾ ਖੜਕਦਾ ਹੁੰਦਾ, ਖਾਲੀ ਨੂੰ ਵਜਾਉਣ ਲੱਗ ਜਾਓ, ਵੱਜਦਾ ਵੀ ਆ, ਗਾਉਣ ਵਾਲੇ ਵਜਾਉਂਦੇ ਨੇ, ਪਰ ਖਾਲੀ ਹੋਵੇ ਸ਼ਰਤ ਹੈ। ਜੇ ਭਰ ਦੋ ਉਹਨੂੰ ਦਾਣਿਆਂ ਨਾਲ, ਉਹਨੂੰ ਵਜਾਇਓ ਵੱਜਣਾ ਨਹੀਂ, ਕਿਉਂਕਿ ਭਰ ਗਿਆ, ਫੇਰ ਨਹੀਂ ਖੜਕਦਾ। ਗੁਰੂ ਨੇ ਭਰੇ ਹੋਏ, ਉਹ ਫਿਰ ਡੋਲਦੇ ਨਹੀਂ, ਮਾੜੀ ਮਾੜੀ ਗੱਲ ਤੇ ਘਬਰਾਉਂਦੇ ਨਹੀਂ। ਮਹਾਰਾਜ ਫੇਰ ਦੇਖੋ ਕਿੰਨੀ ਖੁਸ਼ੀ ਕਰ ਰਹੇ ਨੇ, ਉਹਨੂੰ ਐ ਫਟਾਫਟ ਮਾਫ ਕਰਤਾ। ਕਹਿੰਦੇ ਤੇਰੇ ਉੱਤੇ ਸਾਡੀ ਖੁਸ਼ੀ ਹਮੇਸ਼ਾ ਹੀ ਹੈ ਮਰਦਾਨਿਆ, ਅਸੀਂ ਹਮੇਸ਼ਾ ਹੀ ਖੁਸ਼ ਹਾਂ ਤੇਰੇ ਤੇ। ਬਚਨ ਸੁਨੰਤ ਪ੍ਰਸਿੱਧ ਭਾਰੀ। ਮਹਾਰਾਜ ਕਹਿੰਦੇ ਅਸੀਂ ਤੇਰੇ ਬਚਨ ਸੁਣ ਕੇ ਖੁਸ਼ ਹੋ ਗਏ। ਤੂੰ ਜਿਹੜੀ ਨਿਮਰਤਾ ਨਾਲ ਬਚਨ ਆਖੇ ਨੇ, ਬੇਨਤੀ ਕੀਤੀ ਹੈ, ਮਾਫੀ ਮੰਗੀ, ਅਸੀਂ ਖੁਸ਼ ਹੋ ਗਏ। ਮਹਾਰਾਜ ਕਹਿੰਦੇ ਹਰਖਤ ਰਹੀਏ ਸੰਗ ਹਮਾਰੇ, ਪਰ ਮਰਦਾਨਿਆ ਸਾਡੇ ਨਾਲ ਰਹਿ, ਪਰ ਖੁਸ਼ ਹੋ ਕੇ ਰਹਿ, ਖੁਸ਼ ਰਿਹਾ ਕਰ। ਮਹਾਰਾਜ ਕਹਿੰਦੇ ਕਹੋ ਜੇ ਬਚਨ ਨ ਕਰੋ ਵਿਚਾਰੇ, ਜਿਹੜੇ ਤੈਂ ਬਚਨ ਕਹੇ ਨੇ ਅਸੀਂ ਉਹ ਮਨ ਨੂੰ ਨਹੀਂ ਲਾਏ। ਆਏ ਗੁਰਮੁਖ ਗੁਰੂ ਦੀ ਵਡਿਆਈ। ਜੇ ਗੁਰੂ ਸਾਡੀਆਂ ਗਿਣਤ ਕਿਤੇ ਗਲਤੀਆਂ ਗਿਣਨ ਲੱਗ ਜਾਵੇ ਨਾ, ਆਪਣਾ ਹੱਕ ਦਾ ਲੇਖਾ ਹੋਵੇ ਹੀ ਨਾ ਕਦੇ। ਜੇ ਸਾਡੀਆਂ ਗਿਣਤੀਆਂ ਲਿਖਣ ਲੱਗ ਜੇ ਨਾ, ਗੁਰੂ ਦਿਲ ਨੂੰ ਲਾਉਣ ਲੱਗ ਜੇ, ਆਪਾਂ ਤਾਂ ਕਦੇ ਮਾਫ ਹੋਏ ਨਾ ਸਕੀਏ। ਉਹ ਦਿਲ ਨੂੰ ਲਾਉਂਦਾ ਨਹੀਂ, ਗੁਰੂ ਦਾ ਜਿਗਰਾ ਵੱਡਾ ਹੈ। ਹੁਣ ਜੇ ਸਮੁੰਦਰ ਦਾ ਜਿਗਰਾ ਹੈ, ਉਹ 'ਚ ਭਾਵੇਂ ਗੁਰਮੁਖੋ ਕੋਈ ਅੰਮ੍ਰਿਤ ਡੋਲੀ ਜਾਓ, ਭਾਵੇਂ ਉਹ 'ਚ ਕੋਈ ਸ਼ਰਾਬ ਪਾ ਦਿਓ, ਉਹ ਡੋਲਦਾ ਨਹੀਂ। ਭਾਵੇਂ ਉਹ 'ਚ ਤੁਸੀਂ ਨਹਾ ਲਓ, ਭਾਵੇਂ ਉਹ 'ਤੇ ਗੰਦਗੀ ਡੋਲ ਦਿਓ, ਉਹ ਕਦੇ ਨਹੀਂ ਘਬਰਾਉਂਦਾ। ਉਹਦਾ ਜਿਗਰਾ ਵੱਡਾ ਹੈ। ਜੇ ਥੋੜ੍ਹਾ ਜਿਹਾ ਪਾਣੀ ਹੋਵੇ, ਉਹ 'ਚ ਹੱਥ ਧੋ ਦੋ, ਮੈਲਾ ਦਿਖਣ ਲੱਗ ਜਾਂਦਾ, ਉਹਦਾ ਜਿਗਰਾ ਛੋਟਾ ਹੈ। ਸਮੁੰਦਰ 'ਚ ਹਜ਼ਾਰਾਂ ਨਦੀ ਜਾ ਕੇ ਪੈਂਦੀ ਹੈ, ਉਹ ਕਦੇ ਉਛਲਦਾ ਨਹੀਂ। ਹਜ਼ਾਰਾਂ ਨਦੀਆਂ ਕੱਢ ਦੋ, ਕਦੇ ਘਟਦਾ ਨਹੀਂ। ਜਿਗਰਾ ਵੱਡਾ ਹੈ। ਕਿਤੇ ਸਾਡਾ ਵੀ ਜਿਗਰਾ ਐਡਾ ਬਣ ਜਾਵੇ, ਗੁਰੂ ਦਾ ਵੀ ਜਿਗਰਾ ਐਡਾ ਵੱਡਾ ਹੈ, ਉਹ ਕਦੇ ਨਹੀਂ ਘਬਰਾਉਂਦੇ ਛੋਟੀ ਛੋਟੀਆਂ ਗੱਲਾਂ ਤੇ। ਇਸੇ ਕਰਕੇ ਬਾਣੀ 'ਚ ਬਚਨ ਆਖਿਆ ਮਹਾਰਾਜ ਨੇ, ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਮਹਾਰਾਜ ਮੇਰੀਆਂ ਗਲਤੀਆਂ ਨੂੰ ਕਦੇ ਗਿਣਤੀਆਂ 'ਚ ਨਾ ਲੈ ਕੇ ਬਹਿ ਜੀ, ਫੇਰ ਨਹੀਂ ਲੇਖਾ ਪੂਰਾ ਹੋਣਾ, ਬਸ ਮਾਫ ਹੀ ਕਰਦੀ।
ਮਾਫ ਹੀ ਕਰਦੀ, ਗਿਣਤੀ ਨਾ ਕਰਨ ਲੱਗ ਜੀ, ਫਿਰ ਤਾਂ ਮੁੱਕਣੀ ਨਹੀਂ ਗਿਣਤੀ, ਇੰਨੀਆਂ ਗਿਣਤੀਆਂ 'ਚ ਹੋਣਗੀਆਂ ਮੇਰੀਆਂ ਗਲਤੀਆਂ ਦੀਆਂ, ਫਿਰ ਤਾਂ ਮੈਂ ਮਾਫੀ ਮੰਗਣ ਦੇ ਯੋਗ ਰਹਿਣਾ ਹੀ ਨਹੀਂ। ਬਸ ਮਾਫ ਹੀ ਕਰ ਦਿਓ ਮਹਾਰਾਜ, ਪੋਚੇ ਹੀ ਫੇਰ ਦਿਓ। ਹੁਣ ਮਹਾਰਾਜ ਕਹਿੰਦੇ ਸਾਡੇ ਨਾਲ ਰਹਿ ਖੁਸ਼ ਹੋ ਕੇ, ਪਰ ਜਿਹੜੇ ਤੈਂ ਬਚਨ ਮੂੰਹ ਤੋਂ ਆਖੇ ਨੇ ਉਹ ਅਸੀਂ ਮਨ ਨੂੰ ਨਹੀਂ ਲਾਏ, ਨਹੀਂ ਅਸੀਂ ਉਹਨਾਂ ਤੇ ਗੁੱਸਾ ਨਹੀਂ ਕੀਤਾ। ਮਹਾਰਾਜ ਕਹਿੰਦੇ ਇਸ ਪ੍ਰਕਾਰ ਕੇ ਹਾਸ ਬਿਲਾਸਾ, ਇਸ ਤਰ੍ਹਾਂ ਦੀਆਂ ਹਾਸੇ ਮਖੌਲ ਦੀਆਂ ਗੱਲਾਂ ਕਰਦੇ ਹੋਏ ਕਰਤ ਜਾਤ ਗਮਨਤ ਸੁਖ ਰਾਸ ਨਾਲ ਤੁਰੇ ਜਾ ਰਹੇ ਨੇ, ਧਰਤੀ ਦੇ ਉੱਤੇ ਸਫ਼ਰ ਕਰਦੇ ਜਾ ਰਹੇ ਨੇ। ਚੱਲ ਤਿਓ ਕੇਤੇ ਦਿਵਸ ਬਤਾਏ, ਹੁਣ ਫੇਰ ਤੁਰਦੇ ਨੂੰ ਕਈ ਦਿਨ ਲੰਘ ਗਏ, ਕਈ ਕੇ ਦਿਨ ਨਹੀਂ ਫਿਰ ਗੁਰਮੁਖੋ ਖੜਦੇ ਕਿਤੇ, ਕਈ ਦਿਨ ਫੇਰ ਲੰਘਾਤੇ। ਮਗ ਮੈਂ ਪੁਰਨਾ ਗ੍ਰਾਮ ਕੋ ਆਏ, ਰਸਤੇ 'ਚ ਨਾ ਕੋਈ ਪਿੰਡ ਆਇਆ ਤੇ ਨਾ ਕੋਈ ਸ਼ਹਿਰ ਆਇਆ। ਗ੍ਰਾਮ ਨਾਮ ਪਿੰਡ ਦਾ, ਪੁਰ ਨਾਮ ਸ਼ਹਿਰ ਦਾ, ਦੋਏ ਨਾਮ ਲਿਖਤੇ ਮਹਾਰਾਜ ਨੇ। ਨਾ ਪਿੰਡ ਆਇਆ ਨਾ ਸ਼ਹਿਰ ਆਇਆ, ਕਈ ਦਿਨ ਹੋ ਗਏ ਤੁਰੇ ਹੀ ਜਾ ਰਹੇ ਨੇ। ਚੌਂ ਦਿਸ ਹੋਤੀ ਉਜਾਰ ਵਿਸਾਲਾ, ਚਾਰੇ ਪਾਸੇ ਬੜੀ ਉਜਾੜ ਉਜਾੜ ਦਿਖਦੀ ਹੈ, ਜੰਗਲੇ ਜੰਗਲ ਹੈ। ਮਰਦਾਨਾ ਬੋਲਿਓ ਤਿਹ ਕਾਲਾ, ਫੇਰ ਮਰਦਾਨਾ ਵੇ ਬੋਲ ਪਿਆ। ਹੁਣ ਉਹਦਾ ਵਿਚਾਰਾ ਟਾਈਮ ਲੰਘ ਗਿਆ, ਰੋਟੀ ਦਾ ਪ੍ਰਸਾਦਾ ਮਿਲਿਆ ਨਹੀਂ, ਫੇਰ ਬੋਲਣਾ ਪਿਆ ਮਜਬੂਰ ਹੋ ਕੇ ਵਿਚਾਰੇ ਨੂੰ। ਨਿਸਦਨ ਬਿਤੇ ਉਜਾਰ ਮਝਾਰੀ, ਕਹਿੰਦਾ ਮਹਾਰਾਜ ਦਿਨ ਤੇ ਰਾਤ ਜੰਗਲਾਂ 'ਚ ਲੰਘਦੀ ਆਪਣੀ ਤਾਂ, ਦਿਨ ਵੀ ਜੰਗਲ 'ਚ ਰਾਤ ਵੀ ਜੰਗਲ 'ਚ, ਉਜਾੜ ਹੀ ਉਜਾੜ ਹੈ। ਆਵੈ ਨਗਰ ਕੇ ਨਹੀਂ ਅਗਾਰੀ, ਕਹਿੰਦਾ ਮਹਾਰਾਜ ਦੱਸ ਵੀ ਦਓ ਅੱਗੇ ਪਿੰਡ ਆਊਗਾ ਕਿ ਨਹੀਂ। ਗੱਜ ਕੇ ਆਖੋ ਸਤ ਬਈ ਕੋਈ ਪਿੰਡ ਸ਼ਹਿਰ ਆਊਗਾ ਵੀ ਕਿ ਨਹੀਂ, ਕਿ ਜੰਗਲਾਂ 'ਚ ਲਈ ਫਿਰੀ ਜਾਓਗੇ। ਉਹ ਗੱਲ ਤਾਂ ਰੋਟੀ ਦੀ ਆ, ਉਹਨੂੰ ਸਿੱਧਾ ਤਾਂ ਕਹਿ ਨਹੀਂ ਸਕਦਾ ਡਰਦਾ ਮਾਰਾ ਵੀ ਪਿੰਡ ਆਊ ਤਾਂ ਰੋਟੀ ਮਿਲ ਜੂ। ਕਹਿੰਦਾ ਦੱਸੋ ਪਿੰਡ ਆਊਗਾ ਵੀ ਕਿ ਨਹੀਂ ਕੋਈ। ਕਿਤੇ ਦਿਵਸ ਗਮਨੇ ਮਗ ਮਾਹੀ, ਮਹਾਰਾਜ ਕਿੰਨੇ ਦਿਨ ਹੋ ਗਏ ਆਪਾਂ ਤੁਰਦਿਆਂ ਨੂੰ, ਸਫ਼ਰ ਕਰਦਿਆਂ ਨੂੰ। ਗ੍ਰਾਮ ਨਗਰ ਕੋ ਆਵਾ ਨਾਹੀ, ਨਾ ਪਿੰਡ ਆਇਆ ਨਾ ਕੋਈ ਸ਼ਹਿਰ ਆਇਆ। ਜਾਵੋ ਚੱਲੇ ਉਜਾਰ ਮਹਾਨਾ, ਮਹਾਰਾਜ ਜੰਗਲਾਂ ਜੰਗਲੇ ਤੁਰੀ ਜਾਂਦੇ ਹੋ, ਉਜਾੜਾਂ 'ਚ ਤੁਰੀ ਜਾਂਦੇ ਹੋ ਆਪ ਜੀ। ਬਿਨਾਂ ਪ੍ਰਯੋਜਨ ਜਾਏ ਨਾ ਜਾਣਾ, ਪਰ ਮਹਾਰਾਜ ਮੈਨੂੰ ਸਮਝ ਨਹੀਂ ਆਉਂਦੀ ਬਿਨਾਂ ਮਤਲਬ ਤੋਂ ਜੰਗਲਾਂ 'ਚ ਕਿਉਂ ਤੁਰੇ ਫਿਰਦੇ ਹੋ। ਜੰਗਲਾਂ 'ਚ ਆਪਾਂ ਕੀ ਲੈਣਾ ਦੇਣਾ, ਉਹਨੂੰ ਕੀ ਪਤਾ ਵੀ ਗੁਰੂ ਨਾਨਕ ਆਸ ਨੂੰ ਆਏ ਨੇ। ਗੁਰੂ ਨਾਨਕ ਨੂੰ ਕੌਣ ਜਾਣੇ, ਗੁਰੂ ਨਾਨਕ ਦੀਆਂ ਗੁੰਝੀਆਂ ਰਮਜਾਂ ਨੂੰ ਇਹ ਅਣਜਾਣ ਜ਼ਮਾਨਾ ਕੀ ਸਮਝੇ, ਕਿਉਂ ਸਮਝੇ ਉਹਨੂੰ ਗੁਰਮੁਖੋ। ਗੁਰੂ ਦੀ ਗੱਲ ਤਾਂ ਗੁਰੂ ਹੀ ਸਮਝ ਸਕਦਾ, ਕੋਈ ਨਹੀਂ ਜਾਣ ਸਕਦਾ। ਕੋਈ ਗੁਰੂ ਵਰਗਾ ਹੋਵੇ ਤਾਂ ਉਹਦੇ ਰਮਜਾਂ ਨੂੰ ਸਮਝ ਲਵੇ, ਆਪਾਂ ਕਿਵੇਂ ਸਮਝ ਲਵਾਂਗੇ। ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ।
ਵਾਹ ਵਾਹ ਸੱਚ ਹੈ, ਤੂੰ ਜਾਣੇ, ਹਾਂ ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ ਕਰਤਾਰ ਤੇਰੀਆਂ, ਤੂੰ ਜਾਣੇ, ਤੂੰ ਜਾਣੇ, ਤੂੰ ਜਾਣੇ। ਗੁਰੂ ਦਾ ਗੁਰੂ ਜਾਣੇ, ਆਪਾਂ ਕੀ ਸਮਝੀਏ, ਆਪਾਂ ਉੱਥੇ ਪਹੁੰਚ ਨਹੀਂ ਸਕਦੇ। ਕਹਿੰਦਾ ਮਹਾਰਾਜ ਮੈਨੂੰ ਸਮਝ ਨਹੀਂ ਆਉਂਦੀ ਵੀ ਬਿਨਾਂ ਮਤਲਬ ਦੇ ਜੰਗਲਾਂ 'ਚ ਕਿਉਂ ਤੁਰੇ ਫਿਰਦੇ ਹੋ, ਨਾ ਕੋਈ ਪਿੰਡ ਹੈ ਨਾ ਸ਼ਹਿਰ ਹੈ, ਕਾਸ ਨੂੰ ਤੁਰੇ ਫਿਰਦੇ ਹੋ ਇੱਥੇ। ਕਹਿੰਦਾ ਸੁਣ ਕਰ ਬਿਗਸੇ ਪੰਕਜ ਨੈਣਾ, ਉਹਦੀਆਂ ਗੱਲਾਂ ਸੁਣ ਕੇ ਨਾ ਮਹਾਰਾਜ ਫਿਰ ਬੋਲਣ ਲੱਗੇ ਨੇ, ਖੁਸ਼ ਹੋ ਗਏ ਵੀ ਮਰਦਾਨੇ ਨੂੰ ਫੇਰ ਭੁੱਖ ਲੱਗੀ ਹੋਣੀ ਹੈ। ਤੇਹ ਬਲੋਕ ਕੈ ਉਚਰੇ ਬੈਨ, ਤੇ ਮਰਦਾਨੇ ਵੱਲੋਂ ਦੇਖਿਆ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ, ਫਿਰ ਬੋਲੇ ਨੇ, ਭਇਓ ਨਗਰ ਬੂਝਨ ਅਨੁਰਾਗੀ। ਮਹਾਰਾਜ ਕਹਿੰਦੇ ਜਿਹੜਾ ਤੂੰ ਪਿੰਡਾਂ ਦੀ ਗੱਲ ਕਰਦਾ, ਪਿੰਡ ਆਊਗਾ ਕਿ ਨਹੀਂ, ਸ਼ਹਿਰ ਆਊਗਾ ਕਿ ਨਹੀਂ, ਇਹਦੇ ਪਿੱਛੇ ਕੋਈ ਰਾਜ ਹੈ। ਮਹਾਰਾਜ ਕਹਿੰਦੇ ਜਿਹੜਾ ਪਿੰਡ ਪਿੰਡ ਪੁੱਛੀ ਜਾਂਦਾ ਨਾ, ਇਹਦੇ ਪਿੱਛੇ ਭੇਦ, ਸਿੱਧੀ ਗੱਲ ਤਾਂ ਦੱਸਦਾ ਨਹੀਂ, ਤੂੰ ਵੀ ਲੁਕੋ ਛੁਪੋ ਕੇ ਗੱਲਾਂ ਕਰਦਾ। ਉਧਰ ਵਿਖੈ ਬਹੁ ਛੁੱਧ ਲਾਗੀ, ਕਹਿੰਦੇ ਲੱਗਦਾ ਵੀ ਤੈਨੂੰ ਭੁੱਖ ਲੱਗੀ ਹੋਣੀ ਹੈ, ਤੇਰੇ ਪੇਟ 'ਚ ਹੁਣ ਭੁੱਖ ਜਾਗ ਪਈ ਹੋਣੀ ਹੈ, ਤਾਂ ਹੀ ਪਿੰਡਾਂ ਦੀਆਂ ਗੱਲਾਂ ਪੁੱਛੀ ਜਾਂਦਾ। ਮਰਦਾਨੇ ਤਬ ਵਾਕ ਉਚਾਰੇ, ਫੇਰ ਮਰਦਾਨਾ ਜੀ ਬੋਲੇ, ਹੈ ਤੋ ਸਹੀ ਸੋ ਕੌਣ ਨਿਵਾਰੇ। ਕਹਿੰਦਾ ਪਰ ਗੱਲ ਤਾਂ ਠੀਕ ਹੈ ਤੁਸੀਂ ਕਹਿੰਦੇ ਹੋ, ਗੱਲ ਤਾਂ ਇਹੀ ਹੈ, ਪਰ ਕਹਿੰਦਾ ਹੁਣ ਇਹਨੂੰ ਭੁੱਖ ਤਾਂ ਲੱਗੀ ਹੈ, ਪਰ ਕਹਿੰਦਾ ਭੁੱਖ ਨੂੰ ਮਿਟਾਵੇ ਕੌਣ, ਜਿੱਥੇ ਆਖੋ ਸਤਨਾਮ। ਗੱਲ ਤਾਂ ਇਹੀ ਹੈ, ਪਰ ਇਹਦਾ ਹੱਲ ਕੌਣ ਕਰੇ? ਦੀਨਾ ਦਾ ਹਰੀ ਸਾਹਮਣੇ ਕੋਈ ਹੱਲ ਹੁੰਦਾ ਮੈਨੂੰ, ਕੰਮ ਤਾਂ ਇਹੀ ਹੈ ਤੁਸੀਂ ਕਹਿੰਦੇ ਹੋ, ਪਰ ਇਹਦਾ ਹੱਲ ਕੌਣ ਕਰੇ? ਛੁਦਾ ਲੱਗੀ ਕਿਆ ਅਸਨ ਤਿਆਰੀ, ਕਹਿੰਦਾ ਭੁੱਖ ਤਾਂ ਲੱਗਿਆ ਪਰ ਇੱਥੇ ਕਿਹੜਾ ਭੋਜਨ ਤਿਆਰ ਕਰਕੇ ਰੱਖਿਆ ਪਿਆ। ਹੁਣ ਫਿਰ ਆ ਗਿਆ ਸਿੱਧੀਆਂ ਗੱਲਾਂ ਤੇ, ਅੱਕਿਆ ਪਿਆ ਨਾ ਭੁੱਖ ਨਾਲ। ਕਹਿੰਦਾ ਇੱਥੇ ਕਿਹੜਾ ਭੋਜਨ ਤਿਆਰ ਕਰਿਆ, ਮੈਂ ਭੁੱਖ ਕਹਾਂ ਭੁੱਖ ਲੱਗੀ ਵੀ ਸਾਹਮਣੇ ਥਾਲ।